ਸੋ ਬਾਤ ਫਕੀਰ ਜਿਹਦਾ ਉਸ ਵਕਾਲ ਸਾਡੇ ਬਾਦਸ਼ਾਹੁਰੂ ਦਾ ਆਨੰਦ ਕੀਤਾ ਪੁਰਵੰਗ ਕੀਤਾ ਅਸੀਂ ਅੱਜ ਵੀ ਉਹੀ ਸੁਤਕਾ ਇਹਨਾਂ ਸੁਖੀ ਫਕੀਰਾਂ ਨੂੰ ਦੇ ਰਹੇ ਆ ਤੇ ਕੰਲੀ ਬਾਬਾ ਫਹੀਜੇ ਜੀ ਇਹ ਗਾਣਾ ਇਹ ਇਤਿਆਹਾਸਦਾਨ ਹੈ ਬੋਲੇ ਆਦੇ ਰੰਗ ਦੀ ਦੁਨੀਆ ਦਾ ਹਮੇਸ਼ਾ ਯਾਦ ਰੱਖਿਓ ਕਿ ਸਿੱਖ ਕੌਮ ਕੀ ਦੀ ਫਰਾਗ ਦਿਲ ਕੌਮ ਹੈ ਇਨਲਾਵਾ ਸਹਿਾਨੀਤ ਵੱਡੀ ਚੀਜ਼ ਸਿਰ ਤੋਂ ਵਾਸੇ ਆਪ ਦਾ ਧਰਮ ਸਭ ਧਰਮਾਂ ਤੋਂ ਉੱਪਰ ਹੈ ਅਸੀਂ ਸਭ ਧਰਮਾਂ ਦਾ ਸਤਿਕਾਰ ਕਰਦੇ ਹਾਂ ਮੌਸਰਪੰਦਾ ਦਾ ਸਤਿਕਾਰ ਕਰਦੇ ਹਾਂ ਮੈਂ ਐਸ ਕੇ ਬੇਨਤੀ ਕੀਤੀ ਸੀ ਕਿ ਇਧਰ ਬਸੀਦ ਹੈ ਜਿਹੜੀ ਆਪਣੀ ਪਗਲ ਚ ਕਿ ਉਹ ਬਸੀਦ ਦਾ ਜਿਹੜਾ ਸਾਰਾ ਇੰਤਜ਼ਾਮ ਹੈ ਸਫਾਈ ਦਾ ਰੰਗ ਰੋਗ ਦਾ ਉਦੋਂ ਉਸ ਨੂੰ ਮੈਗਰੀ ਵੀ ਆਪਾ ਉਸ ਦੇ ਇਹ ਇੱਕ ਚੜ੍ਹਦੀ ਕਲਾ ਦਾ ਵਿਸ਼ਾ ਹੈ ਇਹਦੇ ਵਿੱਚ ਭਾਈਚਾਰਕ ਖਾਂਚ ਪੈਦਾ ਹੁੰਦੀ ਹੈ ਸ਼ਾਇਦ ਆਪਣੇ ਤੇ ਬਾਬਾ ਜੀ ਦੀ ਬੇਰਸਤਕਾਈ ਕਿ ਹਰੀਆ ਭਰੀਆਂ ਫਸਲਾਂ ਨਕਸਾਂ ਹੋਣੋਂ ਵੀ ਬਚ ਗਏ ਆ ਅਸੀਂ ਭਾਇਤਾ ਪੌਂਦੇ ਉੱਪਰ ਕੰਡੇ ਤੇ ਬੈਠੇ ਕਿਸੇ ਵਾਰ ਦੇ ਵਿੱਚ ਦਰਿਆ ਹੈ ਜਿਹੜਾ ਸਫਲੂ ਜਿੱਥੋਂ ਦੀ ਸੀ ਗੁਜ਼ਰਦਾ ਕਿਸੇ ਮੌਕੇ ਵੀ ਇਹ ਦਰਿਆ ਆਪਣਾ ਰੁਕੇ ਦਿੱਟੂ ਕਰ ਸਕਦਾ ਹੈ ਪਰ ਵਾਹਿਗੁਰੂ ਦੀ ਕਿਰਪਾ ਕੀਤੀ ਹੈ ਸਾਡੇ ਪੂਰੀ ਅਨਾਉਂਸ ਵੀ ਕਰ ਚੁੱਕੇ ਆ ਸਾਡੇ ਪ੍ਰਿੰਸਪਲ ਸਿੰਘ ਹਸਪਤਲ ਹੋ ਰਹਾ ਦਾ ਜਿਹੜਾ ਗ੍ਰੰਥੀਆਂ ਬਣਾਈਆਂ ਸੀ ਔਰ ਦੂਸਰਾ ਜਿਹੜਾ ਹੈਗਾ ਉਹ ਵੀ ਬਸ ਸਿਫਟ ਹੋ ਰਣ ਨੂੰ ਹੈ ਬੜੀ ਵੱਡੀ ਅਚੀਵਮੈਂਟ ਹੈ ਉਹ ਆਪਣਾ ਕਿੰਨਾ ਹੈ ਛੋਟਾ ਜਿਹਾ ਜਿਲ੍ਹਾ ਹੈ ਰਿਪੋਰਟ لیکن دنیا دے ریکارڈ جہے ہیں سپورٹس کلے ہی نہیں ہوکی وغیرہ جی یہ آپ یا سمجھو یہاں بابا جی دے چرن پہ ہوئے ہیں اے اے ہیٹلے مارو ریگستان تو اج ہریا بروس بن گیا کہ اے اپنے سے واحر کی کرپا ہے بابا جی کی کرپا ہی ہوتا ہے تو صبح شروع نو شروعات ہوتی ہے نو بابا جی کی سواری بابا جی ہواجمان ہوتے ہیں نقل کیرتن ہے سنگت ساری ہم ہما کے اس دن پہنچا اور اسی طرح یہ سارا اپنا انتظام کچھ کھیل جگہ ہیں وہ اتنی روکی گئی ہیں اس نقصان کی وجہ کران ہوا ہے کسان پراواں کا اپنے ہوا پانی ہڑا چھو کی وجہ کر ਮੈਂ ਸਾਰੇ ਸਮੂਹ ਜਿਲ੍ਹਾ ਨਿਵਾਸੀਆਂ ਨੂੰ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਬਹੁਤ-ਬਹੁਤ ਵਧਾਈ ਦਿੰਨੀ ਆ ਤੇ ਨਾਲ ਹੀ ਬੇਨਤੀ ਕਰਦੀ ਆ ਕਿ ਜਿਹੜਾ ਆਗਮਨ ਦਿਵਸ ਹੈ ਉਹ 23 ਤਰੀਕ ਨੂੰ ਜਦੋਂ ਨਗਰ ਕੀਰਤਨ ਹੋਏਗਾ ਤਾਂ ਸਾਰੇ ਸ਼ਾਂਤੀਪੂਰਕ ਤਰੀਕੇ ਦੇ ਨਾਲ ਜਿਹੜਾ ਆਪਾਂ ਇਹ ਮਨਾਈਏ ਲੰਗਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਆਪਣੇ ਅਫਸਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਹੋਈਆਂ ਨੇ ਮੈਂ ਸਭ ਨੂੰ ਬੇਨਤੀ ਕਰਾਂਗੀ ਇੱਕ ਸ਼ਰਧਾਪੂਰਕ ਲੰਗਰ ਲੈ ਕੇ ਆਓ ਔਰ ਨਾਲ ਆਪਾਂ ਸਾਫ ਸਫਾਈ ਦਾ ਵੀ ਧਿਆਨ ਰੱਖੀਏ ਆਪਾਂ ਆਪਣਾ ਨਗਰ ਸਾਫ ਸੁਥਰਾ ਰੱਖਣਾ ਹੈ ਨਾ ਕਿ ਆਪਾਂ ਆਗਮਨ ਦਿਵਸ ਦੇ ਉੱਤੇ ਉਸ ਦੇ ਵਿੱਚ ਕੋਈ ਸੇ ਤਰੀਕੇ ਦੀ ਕੋਈ ਖੇਤੋਂ ਪੰਜਵਾਂ ਆਗਨਪੁਰ ਦੇ ਸਬੰਧ ਸਾਰੀ ਬਾਫਰੀਲੇਵੀ ਸੰਗਤਾਂ ਨੂੰ ਬਹੁਤ ਬਹੁਤ ਵਿਦਾਇਤ ਦੇਣਾ ਅਸਰ ਸਾਡੇ ਸਤਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੇ ਇਹ ਲੋਗਿਸਟਿਕ ਦਿੱਤੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਸ਼ਾਸੋ ਜੀ ਸੀ ਖਾਲਸਾ ਜੀ ਨੇ ਇਹ ਸਾ ਉਦਘਾਟਨ ਕੀਤਾ ਤੇ ਜਿਹਦੇ ਪਾਰਟ ਅਤੇ ਬਾਫੀ ਸਜੇ ਸਲੋਕਾਂ ਤੋਂ ਉਪਰੰਤ ਇਹ ਅੱਜ ਆਗਮਨ ਤੋਂ ਸ਼ੁਰੂਆਤ ਹੋਇਆ ਸਾਰੀ ਸੰਗਤ ਨੂੰ ਅਪੀਲ ਹੈ ਕਿ ਸਾਰੇ ਇਸ 5 ਦਿਨ ਦੇ ਸਮਾਗਮ ਦੇ ਵਿੱਚ ਹਮਮਾ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਬਹੁਤ ਹੀ ਇਤਿਹਾਸਕ ਅਤੇ ਸਤਿਸ਼ਟਾਵਾਦਾਰ ਬਹੁਤ সুন্দর ਤਰੀਕੇ ਨਾਲ ਇਹ ਆਗਮਨ ਹੋਇਆ। ਉਹ ਵਾਇਕਰੂ ਜੀ ਦਾ ਖਾਲਸਾ ਵਾਇਕਰੂ ਜੀ ਦੀ ਫਤਿਹ ਤੰਕਰ ਬਾਬਾ ਸ਼ੇਖ ਫਰੀਦ ਜੀ ਅੱਜ ਤੋਂ ਲਗਭਗ 810 ਸਾਲ ਪਹਿਲਾਂ ਇਸ ਸਥਾਨ ਦੇ ਉੱਤੇ ਆਏ ਪਰ ਉਹਨਾਂ ਨੇ ਇਸ ਸਾਨੂੰ ਭਾਗ ਲਾਇਆ। ਦੁਨੀਆਂ ਦਾ ਇਤਿਹਾਸ ਦੇਖ ਲਓ। ਇਸ ਦਾ ਪੁਰਾਣਾ ਇਤਿਹਾਸ ਆ ਜਿਹੜਾ ਉਹ ਕਿਤੇ ਨਹੀਂ ਮਿਲਦਾ। ਕਿਸਕ ਸ਼ਹਿਰਾਂ ਦੇ ਨਾਮ ਤੁਸੀਂ ਸੁਣੋਗੇ ਇਤਿਹਾਸ ਦੇ ਵਿੱਚ ਪਰ ਉਹਨਾਂ ਦੀ ਹੋਡ ਕੋਈ ਇਹ ਨਹੀਂ ਪੱਕਾ ਪੁਖਤਾ ਮਿਲਦਾ ਕਿ ਉਹ ਉਸ ਸਮੇਂ ਤੋਂ ਲੈ ਕੇ ਉੱਥੇ ਬਸੇ ਹੋਏ ਨੇ ਇਹ ਜਿਹੜਾ ਸਥਾਨ ਇਹ ਦੱਸਦਾ ਹੈ ਕਿ 810 ਸਾਲ ਪਹਿਲਾਂ ਇਹ ਸ਼ਹਿਰ ਜਿੱਥੇ ਬਸਿਆ ਸੀ ਬਾਬਾ ਜੀ ਦੀ ਕਿਰਪਾ ਨਾਲ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰ੍ਹਾਂ قائم ਹੈ ਔਰ ਸਾਡੇ ਇਤਿਹਾਸ ਨੂੰ ਅਸੀਂ ਦੇਖੀਏ ਤਾਂ ਦੂਜਾ ਸ਼ਹਿਰ ਕਸਤਾਰਪੁਰ ਸਾਹਿਬ ਗੁਰੂ ਨਾਨਕ ਪਾਸ਼ਾ ਨੇ ਵਸਾਇਆ ਸੀ ਪਰ ਅਸੀਂ ਮੂਰਖ ਲੋਕਾਂ ਨੇ ਉਹਨਾਂ ਦੇ ਉਹ ਚਾਤਰ ਨੂੰ ਵੀ ਪਾੜ ਕੇ ਦੋ ਟੋਟੇ ਕੀਤਾ ਸੀ ਤੇ ਉਦੋਂ ਜਮਨਾ ਚੜੀ ਤੇ ਜਮਨਾ ਨੇ ਉਹ ਸਾਰਾ ਕੁਝ ਰੋੜ ਦਿੱਤਾ ਔਰ ਸਾਨੂੰ ਇਹ ਦੱਸਿਆ ਕਿ ਇਹ ਇੱਕ ਹੈ ਸਾਰਾ ਕੁਝ। ਸੋ ਬਾਬੇ ਫੂਜੀ ਦੀ ਪਾਣੀ ਨੇ ਇੱਕ ਤਾ ਦਾ ਸੰਦੇਸ਼ ਦਿੱਤਾ ਇੱਥੇ ਪਿਆਰ ਦਾ ਸੰਦੇਸ਼ ਦਿੱਤਾ ਔਰ ਮੈਂ ਤਾਂ ਹਮੇਸ਼ਾ ਕਦੇ ਵੀ ਇੱਥੇ ਮੱਲੇ ਬਣ ਕੇ ਨਹੀਂ ਆਇਆ ਔਰ ਮੈਂ ਨਿੱਕਾ ਹੁੰਗਾ ਜਦ ਸਕੂਲ ਪੜ੍ਹਦੇ ਸੀ ਅਸੀਂ ਤਾਂ ਕਈ ਵਾਰੀ ਉਹ ਬਹੁਤ ਛੋਟੀ ਜਿਹੀ ਜਗਾ ਸੀ ਤੇ ਜਦੋਂ ਲੋਕ ਪ੍ਰਸ਼ਾਦ ਦਿੰਦੇ ਵਗਾ ਸੀ ਉੱਥੇ ਜਿਵੇਂ ਆਮ ਲੋਕ ਬੈਠੇ ਹੁੰਦੇ ਬੈਠ ਕੇ ਲੋਕਾਂ ਨੂੰ ਪ੍ਰਸ਼ਾਦ ਵੀ ਲੈਂਦੇ ਸੀ ਉਹ ਗੱਲ ਮੈਨੂੰ ਅੱਜ ਵੀ ਯਾਦ ਆ ਔਰ ਮੈਂ ਹਮੇਸ਼ਾ ਇਹ ਸਾਰਿਆਂ ਨੂੰ ਇਹ ਕਹਿਣਾ ਲੱਗਾ ਕਿ ਸਾਨੂੰ ਉਹਦਾ ਬਚਪਨ ਦੀ ਕੁਲਣਾ ਚਾਹੀਦਾ ਉਹਦਾ ਬਚਪਨ ਦੀ ਕੁਲਣਾ ਚਾਹੀਦਾ ਤੇ ਆਪਦੇ ਪੀੜਾਂ ਫਕੀਰਾਂ ਦੀ ਜਿਹੜੀ ਹੈ ਸਾਡੇ ਤੇ ਕਿਰਪਾ ਉਹਨੀ ਕੁਣੀ ਜੀ ਤੇ ਫਰੀਦ ਸਾਹਿਬ ਦੇ ਸ਼ਰੋਪ ਦੀ ਜੇ ਆਪਾਂ ਗੱਲ ਕਰੀਏ ਕਿ ਸਾਰੀ ਦੁਨੀਆ ਬਿਮਾਰੀਆਂ ਦਾ ਅਸਤ ਹੈ ਜਿੰਨੇ ਵੀ ਇਥੇ ਲੋਕ ਆਇਆ ਕੋਈ ਇੱਕ ਕੋਲੀ ਕੋਈ ਦੋ ਕੋਲੀ ਕੋ ਚਾਰ ਕੋਲੀ ਲੈ ਕੇ ਆਇਆ ਹੁਣ ਅਕੀਲ ਸਾਹਿਬ ਕਹਿੰਦੇ ਆ ਫੁੱਲ ਦਾ ਮੁਰੇ ਦਾ ਪਲਾ ਕਰ ਗੁੱਸਾ ਮੰਨਾ ਹਟਾਈ ਤੇਹੀ ਲੋਕਾਂ ਨੇ ਕਿ ਪੱਲੇ ਸਭ ਇਸ ਪਾਈ ਸਾਡਾ ਉਸਾ ਸਾਡਾ ਹੈ ਤਾਰ ਸਾਡੀ ਹੋਮ ਆਮ ਖੋਦ ਕੋ ਮੋ ਅਜਰਾ ਉਹ ਮੁਨਕਾ ਲਿਆ ਤੋਂ ਕਿ ਅੱਜ ਅਸੀਂ ਜਿਹੜਾ ਆਪਣਾ ਜੇਬਾਂ ਮੋੜਿਆ ਨਾ ਪੜੀ ਦਿੱਤੇ ਸੋ ਅੱਜ ਮੇਰੀ ਸਭ ਨਹੀਂ ਬੀਜਤੀ ਐ ਕਿਸੇ ਬਾਬਾ ਬੀਜੇ ਸੁਲੋਖਾ ਤੋਂ ਸੇਧ ਨਹੀਂ ਐ ਉੱਠ ਫਰੀਦਾ ਸੁਖਿਆ ਝਾੜੂ ਦੇ ਸੀਤ ਈਸਾਉਂ ਦੇ ਹੋਰ ਬੜੇ ਸਾਰੇ ਸ਼ਲੋਕ ਹੈ ਇਨ੍ਹਾਂ ਨਾਲ ਬ੍ਰੁਖ ਨੂੰ ਗਿਆਨ ਮਿਲਦਾ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਦੇ ਅੱਠ ਤੋਂ ਉੱਤਰ ਫੈਲਾ ਹੈ ਅਸੀਂ ਸਾਰੇ ਵੱਖ-ਵੱਖ ਰੂਪਾਂ ਦੇ ਵਿੱਚ ਬਾਬਾ ਫਰੀਦ ਦੇ ਸ਼ਲੋਕ ਆ ਜਿਹੜੇ ਉਹ ਪੜ੍ਹਿਏ ਉਹਨੂੰ ਸਮਝ ਗਏ ਤੇ ਲੋਕਾਂ ਤੱਕ ਪਹੁੰਚਾਏ ਕਿਉਂਕਿ ਹੁਣ ਤਾਂ ਬੜਾ ਆਦੀਮ ਆ ਗਿਆ ਫੇਸਬੁੱਕ ਆ ਗਈ ਤਾਂ ਮੀਡੀਆ ਆ ਗਿਆ ਜਿੰਨੇ ਵੀ ਤੁਸੀਂ ਵੀ ਵੀਰ ਹੋ ਤੁਸੀਂ ਵੀ ਰੋਲ ਜਦੋਂ ਵੀ ਕਿ ਤੁਹਾਨੂੰ ਗੁਰਾ ਕਬਤੇ ਉਹ ਕਬਰੀ ਸਾਬ ਦੇ ਸ਼ਲੋਕ ਜ਼ਰੂਰ ਕੋਸ਼ਿਸ਼ ਕਰ ਉਤਾਰਿਆ ਕਰੋ ਜਦੋਂ ਤੁਸੀਂ ਕਿਸੇ ਨੂੰ ਸਵਾਲ ਕਰਦੇ ਹੋ ਉਹਦੇ ਨਾਲ ਆਪਾਂ ਪਾਪਾ ਬੱਚੀ ਨੂੰ ਪਾਣੀ ਡੋਕਾ ਤਾਂ ਸਫਲ ਹੋਵਾਂਗੇ